ਸਤਿ ਸ਼੍ਰੀ ਅਕਾਲ ਜੀ। ਚੰਡੀਗੜ੍ਹ ਵਿੱਚ ਹਰਦੀਪ ਕੌਰ ਦਾ ਪਰਿਵਾਰ ਰਹਿੰਦਾ ਸੀ। ਹਰਦੀਪ ਕੌਰ ਦੇ ਦੋ ਮੁੰਡੇ ਸੀ। ਹਰਦੀਪ ਕੌਰ ਨੇ ਉਹਨਾਂ ਦਾ ਵਿਆਹ ਕਰ ਦਿੱਤਾ ਤੇ ਹਰਦੀਪ ਕੌਰ ਦੀਆਂ ਦੋ ਨੋਹਾਂ, ਜਿਨ੍ਹਾਂ ਦਾ ਨਾਂ ਕਵਲ ਤੇ ਪਿੰਦਰ ਸੀ। ਦੋਵੇਂ ਇੱਕੋ ਜਿਹੀਆਂ ਸੀ, ਬਸ ਫਰਕ ਇੰਨਾ ਸੀ ਕਿ ਪਿੰਦਰ ਅਮੀਰ ਘਰ ਦੀ ਧੀ ਸੀ, ਜ਼ਿਆਦਾ ਦਾਜ ਲੈ ਕੇ ਸਹੁਰੇ ਆਈ ਸੀ, ਜਦੋਂ ਕਿ ਵਿਚਾਰੀ ਕਵਲ ਗਰੀਬ ਪਰਿਵਾਰ ਤੋਂ ਸੀ। ਕਵਲ ਦੇ ਪਰਿਵਾਰ ਵਾਲਿਆਂ ਕੋਲੋਂ ਜਿੰਨਾ ਹੋ ਸਕਿਆ ਉਹਨਾਂ ਨੇ ਉਹਦੇ ਸਹੁਰੇ ਭੇਜ ਦਿੱਤਾ। ਇਹੀ ਕਾਰਨ ਸੀ ਕਿ ਹਰਦੀਪ ਕੌਰ ਦੋਹਾਂ ਬਹੂਆਂ ਵਿੱਚ ਫਰਕ ਕਰਦੀ ਸੀ। ਇੱਕ ਦਿਨ ਸਵੇਰੇ ਸਵੇਰੇ, "ਉਹ ਮਹਾਰਾਣੀ, ਹਜੇ ਤੱਕ ਚਾਹ ਕਿਉਂ ਨਹੀਂ ਆਈ?" ਇਹ ਕਹਿੰਦੇ ਹੋਏ ਹਰਦੀਪ ਕੌਰ ਨੇ ਕਵਲ ਨੂੰ ਆਵਾਜ਼ ਦਿੱਤੀ। "ਅੱਜ ਤਾਂ 9 ਵਜਾ ਦਿੱਤੇ।" ਕਵਲ ਬੋਲੀ, "ਬਸ ਆਈ ਬੀਜੀ।" ਬੋਲ ਕੇ ਕਵਲ ਚਾਹ ਲੈ ਕੇ ਆ ਗਈ। ਪਿੰਦਰ ਨੇਲ ਪੇਂਟ ਲਾ ਰਹੀ ਸੀ। ਉਦੋਂ ਹੀ ਹਰਦੀਪ ਕੌਰ ਪਿੰਦਰ ਨੂੰ ਕਹਿੰਦੀ ਆ, "ਇਹ ਨੇਲ ਪੇਂਟ ਵਧੀਆ ਆ ਨਾ ਪੁੱਤ?" ਪਿੰਦਰ ਬੋਲੀ, "ਹਾਂ, ਬਹੁਤ ਵਧੀਆ ਆ। ਮਹਾਰਾਣੀ ਚਾਹ ਬਣਾ ਰਹੀ ਸੀ ਜਾਂ ਮਾਵਾਂ ਦੀ ਦਾਲ, ਜਿਹੜਾ ਇੰਨਾ ਚਿਰ ਲਾ ਦਿੱਤਾ?" ਹਰਦੀਪ ਕੌਰ ਗੁੱਸੇ ਨਾਲ ਬੋਲੀ, "ਨਹੀਂ ਬੀਜੀ, ਉਹ ਖੰਡ ਖਤਮ ਹੋ ਗਈ ਸੀ ਤਾਂ ਗੁੜ ਕੁੱਟ ਕੇ ਚਾਹ ਬਣਾਈ ਆ, ਤਾਂ ਟਾਈਮ ਲੱਗ ਗਿਆ ਆ।" ਇਹ ਬੋਲ ਕੇ ਕਵਲ ਉੱਥੇ ਰੁਕ ਗਈ। ਹਰਦੀਪ ਕੌਰ ਕਵਲ ਨੂੰ ਬਿਲਕੁਲ ਪਸੰਦ ਨਹੀਂ ਸੀ ਕਰਦੀ। ਹਾਲਾਂਕਿ ਹਰਦੀਪ ਕੌਰ ਨੇ ਖੁਦ ਆਪਣੇ ਮੁੰਡੇ ਮਨਿੰਦਰ ਦੇ ਲਈ ਕਵਲ ਨੂੰ ਪਸੰਦ ਕੀਤਾ ਸੀ, ਪਰ ਕੁਝ ਟਾਈਮ ਬਾਅਦ ਕਾਫੀ ਬਦਲਾਅ ਆ ਗਿਆ ਸੀ। ਵਕਤ ਦੇ ਬੀਤਦੇ ਹਰਦੀਪ ਕੌਰ ਦਾ ਘਰ ਵੱਡਾ ਹੁੰਦਾ ਗਿਆ ਤੇ ਉਹਦੀ ਸੋਚ ਛੋਟੀ। ਹਰਦੀਪ ਕੌਰ ਖੁਦ ਬਹੁਤ ਮਾਡਰਨ ਹੋ ਗਈ ਸੀ, ਪਰ ਕਵਲ ਦਾ ਸਾਦਾ ਤੇ ਸੋਹਣਾ ਵਿਹਾਰ ਹਰਦੀਪ ਕੌਰ ਨੂੰ ਚੰਗਾ ਨਹੀਂ ਲੱਗਦਾ ਸੀ। ਉਧਰ ਦੂਸਰੇ ਮੁੰਡੇ ਰਣਬੀਰ ਦੀ ਵਹੁਟੀ ਪਿੰਦਰ ਉਹਨੂੰ ਬਹੁਤ ਪਸੰਦ ਸੀ। ਰਣਬੀਰ ਦੀ ਤੇ ਪਿੰਦਰ ਦੀ ਲਵ ਮੈਰਿਜ ਸੀ। ਇਸੇ ਲਈ ਪਿੰਦਰ ਬਹੁਤ ਅਮੀਰ ਪਰਿਵਾਰ ਤੋਂ ਹੋਣ ਦੇ ਕਾਰਨ ਬਹੁਤ ਸਾਰਾ ਦਾਜ ਵੀ ਲੈ ਕੇ ਆਈ ਸੀ। ਸਾਰਾ ਦਿਨ ਕਵਲ ਝਾੜੂ, ਪੋਚਾ, ਭਾਂਡੇ ਸਾਫ਼ ਕਰਦੀ ਰਹਿੰਦੀ ਤੇ ਇੱਧਰ ਪਿੰਦਰ ਆਪਣੀ ਸੱਸ ਕੋਲੋਂ ਕਿਹੜੀ ਨੇਲ ਪੇਂਟ ਚੰਗੀ ਆ, ਕਿਹੜੀ ਨਹੀਂ, ਇਹੋ ਜਿਹੀਆਂ ਗੱਲਾਂ ਕਰਕੇ ਹੀ ਦਿਨ ਕੱਢ ਦਿੰਦੀ। ਸਿੱਧਾ ਸਿੱਧਾ ਕਹੀਏ ਤਾਂ ਪੂਰਾ ਘਰ ਕਵਲ ਨੇ ਹੀ ਸੰਭਾਲਿਆ ਹੋਇਆ ਸੀ। ਇਵੇਂ ਹੀ ਇੱਕ ਦਿਨ ਹਰਦੀਪ ਕੌਰ ਨੇ ਆਪਣੇ ਘਰ ਕਿੱਟੀ ਪਾਰਟੀ ਰੱਖੀ ਤਾਂ ਉਹਦੇ ਘਰ ਉਹਦੀਆਂ ਸਾਰੀਆਂ ਸਹੇਲੀਆਂ ਆਈਆਂ। ਕਵਲ ਨੇ ਉਹਨਾਂ ਦੇ ਲਈ ਬਹੁਤ ਵਧੀਆ ਵਧੀਆ ਖਾਣਾ ਬਣਾਇਆ। "ਵਾਹ, ਕਿੰਨਾ ਸਵਾਦ ਖਾਣਾ ਆ, ਜੀ ਕਰਦਾ ਉਂਗਲੀਆਂ ਹੀ ਖਾ ਜਾਵਾਂ। ਕਿੰਨਾ ਸਵਾਦ ਖਾਣਾ। ਕਿਉਂ ਹਰਦੀਪ, ਕਿਹੜੇ ਹੋਟਲ ਤੋਂ ਮੰਗਵਾਇਆ ਆ ਇੰਨਾ ਵਧੀਆ ਖਾਣਾ?" ਉਹਦੀ ਇੱਕ ਸਹੇਲੀ ਨੇ ਕਿਹਾ।
ਉਦੋਂ ਹੀ ਹਰਦੀਪ ਕੌਰ ਖੁਸ਼ੀ ਨਾਲ ਬੋਲਦੇ ਹੋਏ, ਹੋਟਲ ਤੋਂ ਨਹੀਂ, ਇਹ ਤਾਂ ਮੇਰੀ ਬਹੂ ਨੇ ਬਣਾਇਆ ਆ। ਕੀ ਗੱਲ ਕਰ ਰਹੀ ਆ ਤੂੰ? ਬਹੂ ਤਾਂ ਮੇਰੀ ਵੀ ਆ, ਪਰ ਇੰਨਾ ਵਧੀਆ ਖਾਣਾ ਨਹੀਂ ਬਣਾਉਂਦੀ। ਕੀ ਦੱਸਾਂ, ਮੇਰੀ ਬਹੂ ਪਿੰਡ ਦੀ ਆ ਨਾ, ਤਾਂ ਵਧੀਆ ਖਾਣਾ ਬਣਾ ਹੀ ਲੈਂਦੀ ਆ। ਹਰਦੀਪ ਬੋਲੀ, ਜਰਾ ਆਪਣੀ ਬਹੂ ਦੇ ਦਰਸ਼ਨ ਤਾਂ ਕਰਾ, ਦਿਲ ਤਾਂ ਕਰ ਰਿਹਾ ਆ ਉਹਦੇ ਹੱਥ ਚੁੰਮ ਲਵਾਂ। ਉਦੋਂ ਹੀ ਹਰਦੀਪ ਕੌਰ ਨੇ ਕਵਲ ਨੂੰ ਆਵਾਜ਼ ਦਿੱਤੀ, ਪੁੱਤ ਕਵਲ, ਜਰਾ ਇੱਧਰ ਆਉਣਾ। ਉਦੋਂ ਹੀ ਕਵਲ ਉੱਥੇ ਆ ਗਈ ਤੇ ਉਹਦੀ ਸਹੇਲੀ ਬੋਲੀ, ਵਾਹ ਬੇਟਾ, ਇੰਨਾ ਵਧੀਆ ਖਾਣਾ ਕਿਵੇਂ ਬਣਾ ਲੈਂਦੀ ਆ ਤੂੰ? ਮੈਂ ਤਾਂ ਸਾਲ ਭਰ ਤੋਂ ਇੰਨਾ ਸਵਾਦ ਖਾਣਾ ਹੀ ਨਹੀਂ ਖਾਧਾ ਸੀ। ਤਾਰੀਫ ਦੇ ਲਈ ਧੰਨਵਾਦ ਆਂਟੀ ਜੀ, ਜੇ ਤੁਹਾਨੂੰ ਮੇਰਾ ਖਾਣਾ ਇੰਨਾ ਹੀ ਪਸੰਦ ਆਇਆ ਤਾਂ ਮੈਂ ਰੋਜ਼ ਤੁਹਾਡੇ ਘਰ ਭੇਜ ਦਿਆ ਕਰਾਂ। ਨਹੀਂ ਨਹੀਂ ਬੇਟਾ, ਮੈਂ ਖੁਦ ਇੱਥੇ ਆ ਜਾਇਆ ਕਰੂੰਗੀ। ਫਿਰ ਖਾਣਾ ਖਾ ਕੇ ਸਾਰੇ ਖੁਸ਼ੀ-ਖੁਸ਼ੀ ਹਰਦੀਪ ਦੇ ਘਰ ਤੋਂ ਚਲੇ ਗਏ। ਉਹਨਾਂ ਦੇ ਜਾਣ ਤੋਂ ਬਾਅਦ ਹਰਦੀਪ ਕੌਰ ਨੇ ਕਵਲ ਨੂੰ ਕਿਹਾ, ਅੱਜ ਤਾਂ ਬਹੂ ਤੂੰ ਕਮਾਲ ਹੀ ਕਰ ਦਿੱਤਾ, ਮੇਰੀਆਂ ਸਾਰੀਆਂ ਸਹੇਲੀਆਂ ਬਹੁਤ ਹੀ ਖੁਸ਼ ਹੋ ਗਈਆਂ ਸੀ, ਸ਼ਾਬਾਸ਼। ਹਰਦੀਪ ਕੌਰ ਨੂੰ ਪਹਿਲੀ ਵਾਰ ਕਵਲ ਦੀ ਤਾਰੀਫ ਕਰਦੇ ਵੇਖ ਪਿੰਦਰ ਦਾ ਮੱਥਾ ਗਰਮ ਹੋ ਗਿਆ ਤੇ ਉਹ ਕਵਲ ਕੋਲੋਂ ਬਹੁਤ ਸੜਨ ਲੱਗ ਪਈ। ਤੇ ਉਸੇ ਦਿਨ ਸ਼ਾਮ ਨੂੰ ਕਵਲ ਖਾਣਾ ਬਣਾ ਰਹੀ ਸੀ। ਉਦੋਂ ਹੀ ਪਿੰਦਰ ਨੇ ਚੋਰੀ-ਚੋਰੀ ਆ ਕੇ ਕਵਲ ਦੇ ਖਾਣੇ ਵਿੱਚ ਬਹੁਤ ਸਾਰੀਆਂ ਮਿਰਚਾਂ ਤੇ ਲੂਣ ਪਾ ਦਿੱਤਾ। ਹੁਣ ਵੇਖਦੀ ਆਂ ਕਿਵੇਂ ਇਹ ਮਹਾਰਾਣੀ ਇਸ ਘਰ ਵਿੱਚ ਟਿਕਦੀ ਆ। ਇਹ ਬੋਲ ਕੇ ਪਿੰਦਰ ਰਸੋਈ ਵਿੱਚੋਂ ਨਿਕਲ ਗਈ। ਬਾਹਰ ਡਾਈਨਿੰਗ ਟੇਬਲ ਤੇ ਹਰਦੀਪ ਕੌਰ ਤੇ ਉਹਦੇ ਦੋਵੇਂ ਮੁੰਡੇ ਤੇ ਪਿੰਦਰ ਖਾਣਾ ਖਾਣ ਬਹਿ ਗਏ। ਅੱਜ ਕੀ ਬਣਾਇਆ ਆ ਸਾਡੀ ਰਸੋਈ ਚੈਂਪੀਅਨ ਨੇ? ਹਰਦੀਪ ਕੌਰ ਨੇ ਪੁੱਛਿਆ। ਅੱਜ ਮਟਰ ਪਨੀਰ ਦੀ ਸਬਜ਼ੀ, ਮੂੰਗੀ ਦੀ ਦਾਲ ਦਾ ਹਲਵਾ ਤੇ ਨਾਲ ਰਾਇਤਾ ਬਣਾਇਆ ਆ ਬੀਜੀ, ਕਵਲ ਨੇ ਜਵਾਬ ਦਿੱਤਾ। ਛੇਤੀ ਖਾਣਾ ਲਿਆ, ਭੁੱਖ ਨਾਲ ਢਿੱਡ ਵਿੱਚ ਚੂਹੇ ਦੌੜ ਰਹੇ ਆ। ਫਿਰ ਕਵਲ ਨੇ ਸਾਰਿਆਂ ਨੂੰ ਖਾਣਾ ਦੇ ਦਿੱਤਾ। ਜਿਵੇਂ ਹੀ ਹਰਦੀਪ ਕੌਰ ਨੇ ਰੋਟੀ ਦੀ ਇੱਕ ਬੁਰਕੀ ਮੂੰਹ ਵਿੱਚ ਪਾਈ ਤਾਂ ਉਦੋਂ ਹੀ ਬੋਲੀ, ਹਾਏ ਰੱਬਾ, ਪਾਣੀ ਦੋ ਪਾਣੀ। ਕੀ ਹੋਇਆ ਬੀਜੀ? ਪਿੰਦਰ ਨੇ ਪੁੱਛਿਆ ਪਾਣੀ ਦਾ ਗਲਾਸ ਦਿੰਦੀ ਹੋਈ ਨੇ। ਤੇ ਪਾਣੀ ਪੀ ਕੇ ਹਰਦੀਪ ਕੌਰ ਕਵਲ ਤੇ ਚਿੱਲਾਉਂਦੇ ਹੋਏ ਬੋਲੀ, ਕੁਲੱਛਣੀ, ਇੱਕ ਦਿਨ ਤਾਰੀਫ ਕੀ ਕਰ ਦਿੱਤੀ, ਤੂੰ ਤਾਂ ਸਿਰ ਤੇ ਹੀ ਚੜ੍ਹ ਗਈ, ਇੰਨੀ ਮਿਰਚ ਖਵਾ ਕੇ ਸਾਨੂੰ ਮਾਰੇਂਗੀ? ਬੀਜੀ, ਮੈਂ ਤਾਂ ਮਿਰਚ ਬਿਲਕੁਲ ਵੀ। ਚੁੱਪ ਕਰ, ਮੈਂ ਤਾਂ ਕਹਿੰਦੀ ਸੀ ਦੀਦੀ ਤੁਹਾਨੂੰ ਇਸ ਦੁਨੀਆ ਤੋਂ ਅਲਵਿਦਾ ਕਹਿ ਦੇਣਾ ਚਾਹੁੰਦੀ ਆ। ਇਹ ਬੋਲ ਕੇ ਪਿੰਦਰ ਨੇ ਵੀ ਅੱਗ ਵਿੱਚ ਘਿਓ ਪਾਉਣ ਦਾ ਕੰਮ ਕੀਤਾ। ਤੂੰ ਮੈਨੂੰ ਮਾਰਨਾ ਚਾਹੁੰਦੀ ਆ? ਨਿਕਲ ਜਾ ਹੁਣੇ ਮੇਰੇ ਘਰੋਂ।
ਜਾਣ ਦੋ ਮੰਮੀ, ਗਲਤੀ ਨਾਲ ਪੈ ਗਿਆ ਹੋਵੇਗਾ। ਕਵਲ ਦਾ ਪਤੀ ਮਨਿੰਦਰ ਬੋਲਿਆ, ਰਹਿਣ ਦੋ ਵੀਰੇ, ਮੈਂ ਤਾਂ ਤੁਹਾਨੂੰ ਹੀ ਮੰਮੀ ਦੀਆਂ ਬੁਰਾਈਆਂ ਕਰਦੇ ਵੇਖਿਆ ਆ। ਇਹ ਬੋਲ ਕੇ ਪਿੰਦਰ ਨੇ ਗੱਲ ਨੂੰ ਹੋਰ ਵੀ ਵਧਾ ਦਿੱਤਾ। ਵਿਆਹ ਹੋਇਆ ਨਹੀਂ ਕਿ ਆਪਣੀ ਵਹੁਟੀ ਦੇ ਪੱਲੂ ਨਾਲ ਬੱਝ ਗਿਆ। ਫਿਰ ਉਦੋਂ ਹੀ ਮਨਿੰਦਰ ਬੋਲਿਆ, ਵੱਡਿਆਂ ਨਾਲ ਇਸ ਤਰ੍ਹਾਂ ਗੱਲ ਕਰਨ ਦਾ ਤੈਨੂੰ ਕੋਈ ਹੱਕ ਨਹੀਂ ਆ। ਤੂੰ ਕੀ ਸਮਝਾ ਰਿਹਾ ਆ? ਆਪਣੀ ਘਰਵਾਲੀ ਨੂੰ ਸਮਝਾ। ਇਹ ਤੇਰੇ ਸਾਹਮਣੇ ਮੈਨੂੰ ਮਾਰਨ ਦੀ ਸਾਜ਼ਿਸ਼ ਰਚ ਰਹੀ ਆ ਤੇ ਤੂੰ ਚੁੱਪਚਾਪ ਇਹਦਾ ਪੱਖ ਪੂਰ ਰਿਹਾ ਆ। ਹਰਦੀਪ ਕੌਰ ਬੋਲੀ, ਬਸ ਬਹੁਤ ਹੋ ਗਿਆ। ਜਿਸ ਘਰ ਵਿੱਚ ਮੇਰੀ ਤੇ ਮੇਰੀ ਘਰਵਾਲੀ ਦੀ ਇੰਨੀ ਇੱਜ਼ਤ ਵੀ ਨਹੀਂ, ਉਸ ਘਰ ਵਿੱਚ ਹੁਣ ਅਸੀਂ ਨਹੀਂ ਰਹਿਣਾ। ਚੱਲ ਕਵਲ, ਸਮਾਨ ਪੈਕ ਕਰ, ਹੁਣ ਅਸੀਂ ਇਸ ਘਰ ਵਿੱਚ ਇੱਕ ਪਲ ਵੀ ਨਹੀਂ ਰੁਕਾਂਗੇ। ਇਹ ਬੋਲ ਕੇ ਮਨਿੰਦਰ ਆਪਣੇ ਕਮਰੇ ਵਿੱਚ ਚਲਾ ਗਿਆ। ਹਾਂ ਹਾਂ, ਜਾ, ਤੇਰੇ ਕੋਲੋਂ ਇਹੀ ਉਮੀਦ ਸੀ। ਅੱਜ ਮਾਂ ਤੋਂ ਵੱਧ ਕੇ ਘਰ ਵਾਲੀ ਹੋ ਗਈ ਆ। ਫਿਰ ਕਵਲ ਤੇ ਮਨਿੰਦਰ ਘਰੋਂ ਨਿਕਲ ਗਏ। ਕੁਝ ਦਿਨਾਂ ਬਾਅਦ ਪਿੰਦਰ ਆਪਣੀ ਮਾਂ ਨਾਲ ਗੱਲ ਕਰਦੇ ਹੋਏ ਬੋਲੀ, ਕੀ ਕਰਾਂ ਮੰਮੀ, ਉਸ ਮਹਾਰਾਣੀ ਦੇ ਘਰੋਂ ਜਾਣ ਦੇ ਬਾਅਦ ਸਾਰਾ ਕੰਮ ਮੈਨੂੰ ਹੀ ਕਰਨਾ ਪੈਂਦਾ ਆ। ਮੈਂ ਤਾਂ ਪਰੇਸ਼ਾਨ ਹੋ ਗਈ ਆ। ਉਹ ਸੀ ਤਾਂ ਕਮ ਸੇ ਕਮ ਆਰਾਮ ਤਾਂ ਮਿਲਦਾ ਸੀ, ਹੁਣ ਤਾਂ ਇਸ ਬੁੱਢੀ ਨੇ ਪਰੇਸ਼ਾਨ ਕਰ ਦਿੱਤਾ ਆ। ਹਰ ਇੱਕ ਘੰਟੇ ਬਾਅਦ ਚਾਹ ਮੰਗਦੀ ਆ। ਹਾਂ ਹਾਂ, ਠੀਕ ਆ ਮੰਮੀ, ਜਿਵੇਂ ਤੁਸੀਂ ਕਿਹਾ ਆ ਮੈਂ ਬਿਲਕੁਲ ਉਵੇਂ ਹੀ ਕਰਦੀ ਆ। ਇਹ ਬੋਲ ਕੇ ਪਿੰਦਰ ਨੇ ਫੋਨ ਕੱਟ ਦਿੱਤਾ। ਥੋੜੀ ਦੇਰ ਬਾਅਦ ਪਿੰਦਰ ਨੇ ਝਾੜੂ ਪੋਚਾ ਲੈ ਕੇ ਆਪਣੀ ਸੱਸ ਦੇ ਸਾਹਮਣੇ ਰੱਖ ਦਿੱਤਾ। ਇਹ ਕੀ ਹੈ ਬਹੂ? ਉਦੋਂ ਹੀ ਪਿੰਦਰ ਨੇ ਕਿਹਾ, ਮੈਂ ਬਹੁਤ ਕੰਮ ਕਰ ਲਿਆ, ਹੁਣ ਤੁਹਾਡੀ ਵਾਰੀ। ਇਹ ਕੀ ਕਹਿ ਰਹੀ ਆ ਤੂੰ ਬਹੂ? ਆਪਣੀ ਸੱਸ ਕੋਲੋਂ ਕੰਮ ਕਰਵਾਏਂਗੀ ਹੁਣ? ਹਰਦੀਪ ਕੌਰ ਬੋਲੀ, ਕਿਉਂ, ਸੱਸ ਕੋਈ ਦੇਵੀ ਹੁੰਦੀ ਆ ਜਿਹੜਾ ਕੋਈ ਕੰਮ ਨਹੀਂ ਕਰ ਸਕਦੀ? ਪਿੰਦਰ ਨੇ ਕਿਹਾ, ਮੈਂ ਬਾਹਰ ਜਾਣਾ ਆ ਤੇ ਕੰਮ ਵਾਲੀ ਆਂਟੀ ਵੀ 2 ਦਿਨ ਕੰਮ ਤੇ ਨਹੀਂ ਆਈ, ਇਸ ਲਈ ਘਰ ਦਾ ਸਾਰਾ ਕੰਮ ਏਦਾਂ ਹੀ ਪਿਆ ਆ। ਉਦੋਂ ਹੀ ਹਰਦੀਪ ਕੌਰ ਬੋਲੀ, ਪਿੰਦਰ ਇਹ ਨਾ ਭੁੱਲ, ਇਸ ਘਰ ਦੀ ਅੱਜ ਵੀ ਮਾਲਕਣ ਆ ਮੈਂ। ਮੰਮੀ ਜੀ, ਮੈਂ ਨਹੀਂ, ਸ਼ਾਇਦ ਤੁਸੀਂ ਭੁੱਲ ਰਹੇ ਹੋ ਕਿ ਪਿਛਲੇ ਹੀ ਹਫ਼ਤੇ ਤੁਸੀਂ ਆਪਣੀ ਸਾਰੀ ਜਾਇਦਾਦ ਦੀ ਵਸੀਅਤ ਵਿੱਚ ਇਸ ਘਰ ਦਾ ਮਾਲਕ ਮੇਰੇ ਘਰ ਵਾਲੇ ਰਣਬੀਰ ਨੂੰ ਬਣਾਇਆ ਸੀ। ਜੇ ਇੱਥੇ ਤੁਸੀਂ ਕੰਮ ਕਰਨਾ ਆ ਤੇ ਕਰੋ, ਨਹੀਂ ਤਾਂ ਬਿਰਧ ਆਸ਼ਰਮ ਭੇਜ ਦਵਾਂਗੀ। ਤੈਨੂੰ ਸ਼ਰਮ ਨਹੀਂ ਆਉਂਦੀ ਮੇਰੇ ਨਾਲ ਇਵੇਂ ਗੱਲ ਕਰਦੇ ਹੋਏ? ਆਉਣ ਦੇ ਰਣਬੀਰ ਨੂੰ। ਇਹ ਕਹਿ ਕੇ ਉਹ ਉੱਥੋਂ ਚਲੀ ਗਈ। ਸ਼ਾਮ ਨੂੰ ਰਣਬੀਰ ਘਰ ਆਇਆ ਤਾਂ ਉਦੋਂ ਹੀ ਹਰਦੀਪ ਕੌਰ ਉਹਦੇ ਕੋਲ ਗਈ ਤੇ ਉਹਨੂੰ ਕਹਿਣ ਲੱਗੀ, ਪੁੱਤ ਰਣਬੀਰ, ਤੇਰੀ ਘਰਵਾਲੀ ਨੇ ਮੇਰੇ ਨਾਲ ਬਹੁਤ ਬਦਤਮੀਜ਼ੀ ਕੀਤੀ ਅੱਜ।
ਕੀ ਕਿਹਾ ਉਹਨੇ? ਰਣਬੀਰ ਨੇ ਪੁੱਛਿਆ। ਉਹ ਕਹਿੰਦੀ ਸੀ ਕਿ ਇਹ ਮੇਰਾ ਘਰ ਆ ਤੇ ਇੱਥੇ ਰਹਿਣਾ ਆ ਤਾਂ ਕੰਮ ਕਰ, ਨਹੀਂ ਤਾਂ ਬਿਰਧ ਆਸ਼ਰਮ ਭੇਜ ਦਊਂਗੀ। ਤਾਂ ਇਹਦੇ ਵਿੱਚ ਗਲਤ ਕੀ ਕਿਹਾ ਆ ਉਹਨੇ ਮੰਮੀ? ਰਣਬੀਰ ਬੋਲਿਆ। ਤੇ ਉਹ ਇਵੇਂ ਕਿਉਂ ਨਾ ਕਹੂਗੀ? ਮੰਮੀ, ਯਾਦ ਆ ਤੁਹਾਨੂੰ, ਤੁਸੀਂ ਵੀ ਤਾਂ ਮੈਨੂੰ ਆਪਣੀ ਪ੍ਰਾਪਰਟੀ ਦੇ ਪੇਪਰ ਦਿੰਦੇ ਹੋਏ ਕੁਝ ਇਵੇਂ ਹੀ ਕਿਹਾ ਸੀ ਕਿ ਇਹ ਘਰ ਮੇਰਾ ਆ ਤੇ ਮੇਰੇ ਕੋਲ ਹੀ ਰਹੂਗਾ। ਉਹ ਤਾਂ ਸਿਰਫ ਪਿੰਦਰ ਸੀ ਜਿੰਨੇ ਮੇਰੇ ਤੇ ਭਰੋਸਾ ਕੀਤਾ ਤੇ ਉਸੇ ਭਰੋਸੇ ਦੀ ਬਦੌਲਤ ਪਿੰਦਰ ਨੇ ਪ੍ਰਾਪਰਟੀ ਤੇ ਮੇਰਾ ਨਾਂ ਲਿਖਵਾ ਲਿਆ। ਨਹੀਂ ਤਾਂ ਤੁਸੀਂ ਖੁਦ ਦੀ ਮਰਜ਼ੀ ਨਾਲ ਮੈਨੂੰ ਇਹ ਪ੍ਰਾਪਰਟੀ ਦਿੰਦੇ? ਮੰਮੀ, ਇਹ ਤੁਹਾਡਾ ਤੇ ਪਿੰਦਰ ਦਾ ਮਾਮਲਾ ਆ, ਤੁਸੀਂ ਦੋਵੇਂ ਆਪਸ ਵਿੱਚ ਨਿਪਟਾ ਲਓ। ਉਦੋਂ ਹੀ ਹਰਦੀਪ ਕੌਰ ਬੋਲੀ, ਪੁੱਤ ਰਣਬੀਰ, ਤੂੰ ਕੀ ਬੋਲ ਰਿਹਾ ਆ? ਮੈਨੂੰ ਤੇਰੇ ਕੋਲੋਂ ਇਹ ਉਮੀਦ ਨਹੀਂ ਸੀ। ਤੂੰ ਆਪਣੀ ਮਾਂ ਨੂੰ ਘਰ ਤੋਂ ਕੱਢਣ ਦੀ ਗੱਲ ਕਹਿ ਰਿਹਾ ਆ। ਉਦੋਂ ਹੀ ਰਣਬੀਰ ਬੋਲਿਆ, ਮੈਂ ਇਵੇਂ ਤਾਂ ਨਹੀਂ ਕਹਿ ਰਿਹਾ ਮੰਮੀ, ਬਸ ਜਿਵੇਂ ਪਿੰਦਰ ਨੂੰ ਠੀਕ ਲੱਗੂਗਾ ਉਵੇਂ ਹੀ ਹੋਵੇਗਾ। ਇਹ ਬੋਲ ਕੇ ਰਣਬੀਰ ਉੱਥੋਂ ਚਲਾ ਗਿਆ। ਬਸ ਇੱਥੋਂ ਤੱਕ ਹੀ ਸੀ ਜਦੋਂ ਹਰਦੀਪ ਕੌਰ ਸ਼ਾਨੋ ਸ਼ੌਕਤ ਨਾਲ ਰਹੀ। ਉਹਦੇ ਬਾਅਦ ਤਾਂ ਰੋਜ਼ ਝਾੜੂ, ਪੋਚਾ, ਭਾਂਡੇ, ਕੱਪੜੇ ਧੋਣੇ, ਇਹੋ ਜਿਹੇ ਸਾਰੇ ਕੰਮ ਕਰਦਿਆਂ ਹੀ ਉਹਦਾ ਦਿਨ ਨਿਕਲ ਜਾਂਦਾ ਸੀ। ਇਵੇਂ ਹੀ ਕੁਝ ਦਿਨਾਂ ਬਾਅਦ ਪਿੰਦਰ ਦੀਆਂ ਕੁਝ ਸਹੇਲੀਆਂ ਪਿੰਦਰ ਦੇ ਘਰ ਆਈਆਂ। ਉਦੋਂ ਹੀ ਪਿੰਦਰ ਨੇ ਹਰਦੀਪ ਕੌਰ ਨੂੰ ਆਵਾਜ਼ ਦਿੱਤੀ, ਮੰਮੀ ਜੀ, ਚਾਹ ਬਣਾ ਦਿਓ, ਮੇਰੀਆਂ ਸਹੇਲੀਆਂ ਆਈਆਂ ਆ, ਬਸ ਹੁਣੇ ਲਿਆਉਂਦੀ ਆ। ਇਹ ਬੋਲ ਕੇ ਹਰਦੀਪ ਕੌਰ ਚਾਹ ਲੈ ਆਈ। ਪਿੰਦਰ ਦੀਆਂ ਸਹੇਲੀਆਂ ਨੇ ਚਾਹ ਪੀ ਕੇ ਕਿਹਾ, ਓਹੋ, ਇਹ ਕਿਵੇਂ ਦੀ ਚਾਹ ਆ? ਇਹਦੇ ਵਿੱਚ ਤਾਂ ਖੰਡ ਦੀ ਜਗ੍ਹਾ ਲੂਣ ਪਾਇਆ ਹੋਇਆ ਆ। ਪਿੰਦਰ ਗੁੱਸੇ ਨਾਲ ਬੋਲੀ, ਮੰਮੀ, ਤੁਸੀਂ ਇਹ ਕੀ ਕੀਤਾ? ਮੇਰਾ ਤਾਂ ਨੱਕ ਕਟਵਾ ਦਿੱਤਾ। ਹਰਦੀਪ ਕੌਰ ਬੋਲੀ, ਮੈਨੂੰ ਮਾਫ ਕਰ ਦਿਓ, ਗਲਤੀ ਨਾਲ ਲੂਣ ਪੈ ਗਿਆ ਹੋਊਗਾ। ਇਹ ਤੁਸੀਂ ਜਾਣਬੁੱਝ ਕੇ ਕੀਤਾ ਆ ਤਾਂ ਕਿ ਮੇਰੀਆਂ ਸਹੇਲੀਆਂ ਦੇ ਸਾਹਮਣੇ ਮੇਰੀ ਬੇਇੱਜ਼ਤੀ ਹੋਵੇ। ਤੈਨੂੰ ਇੱਕ ਕੰਮ ਵੀ ਨਹੀਂ ਆਉਂਦਾ ਠੀਕ ਨਾਲ। ਹੁਣ ਤੂੰ ਬੁੱਢੀ ਹੋ ਚੁੱਕੀ ਆ ਤੇ ਜਿਵੇਂ ਕਿ ਤੂੰ ਜਾਣਦੀ ਆ, ਮੈਂ ਕਿਹਾ ਸੀ ਕਿ ਮੇਰੇ ਘਰ ਵਿੱਚ ਜੇ ਕੰਮ ਨਹੀਂ ਹੋਏਗਾ ਤਾਂ ਕੋਈ ਗੱਲ ਨਹੀਂ, ਅੱਜ ਹੀ ਰਣਵੀਰ ਨਾਲ ਗੱਲ ਕਰਕੇ ਤੈਨੂੰ ਭੇਜਦੀ ਆਂ ਬਿਰਧ ਆਸ਼ਰਮ। ਹਰਦੀਪ ਕੌਰ ਰੋਂਦੇ ਹੋਏ ਬੋਲੀ, ਨਹੀਂ, ਇਵੇਂ ਨਾ ਕਰੀਂ ਪੁੱਤ, ਮੈਂ ਬੁੱਢੇ ਬਾਰੇ ਕਿੱਥੇ ਜਾਵਾਂਗੀ? ਮੈਨੂੰ ਨਹੀਂ ਪਤਾ, ਕਿਤੇ ਵੀ ਜਾ, ਮੈਨੂੰ ਉਹਦੇ ਨਾਲ ਕੋਈ ਮਤਲਬ ਨਹੀਂ। ਇਹ ਬੋਲ ਕੇ ਪਿੰਦਰ ਉੱਥੋਂ ਚਲੀ ਗਈ।
ਹਾਏ ਰੱਬਾ, ਮੈਂ ਪਿਛਲੇ ਜਨਮ ਵਿੱਚ ਕੀ ਪਾਪ ਕੀਤਾ ਸੀ ਕਿ ਜਿਹੜੀ ਮੈਨੂੰ ਇਹੋ ਜਿਹੀ ਬਹੂ ਮਿਲੀ। ਇਹ ਬੋਲ ਕੇ ਹਰਦੀਪ ਕੌਰ ਰੋਣ ਲੱਗੀ ਪਈ। ਮੈਂ ਹਮੇਸ਼ਾ ਕਵਲ ਨੂੰ ਕੋਸਿਆ ਤੇ ਉਸ ਦੇਵੀ ਵਰਗੀ ਬਹੂ ਨੂੰ ਘਰੋਂ ਕੱਢ ਦਿੱਤਾ ਤੇ ਅੱਜ ਮੇਰੇ ਨਾਲ ਉਹੀ ਹੀ ਹੋ ਰਿਹਾ ਆ। ਉਦੋਂ ਹੀ ਪਿੰਦਰ ਆ ਗਈ ਤੇ ਬੋਲੀ, ਅੱਛਾ ਜੀ, ਉਹ ਦੇਵੀ ਤੇ ਮੈਂ ਚੁੜੇਲ। ਜੇ ਉਹਦੀ ਇੰਨੀ ਯਾਦ ਆ ਰਹੀ ਆ ਤਾਂ ਜਾ ਨਾ ਉਹਦੇ ਕੋਲ ਹੀ ਚਲੀ ਜਾ, ਇੱਥੇ ਕਿਉਂ ਖਲੋਤੀ ਆ? ਪਿੰਦਰ ਬਹੁਤ ਗੁੱਸੇ ਨਾਲ ਬੋਲੀ ਤੇ ਹਰਦੀਪ ਕੌਰ ਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦਿੱਤਾ। ਵਿਚਾਰੀ ਹਰਦੀਪ ਕੌਰ ਬੁਢਾਪੇ ਵਿੱਚ ਰੋਂਦੇ ਰੋਂਦੇ ਦਰ-ਬਦਰ ਦੀਆਂ ਠੋਕਰਾਂ ਖਾ ਰਹੀ ਸੀ। ਭਟਕਦੇ ਭਟਕਦੇ ਉਹ ਬਾਜ਼ਾਰ ਵਿੱਚ ਪਹੁੰਚੀ। ਬਾਜ਼ਾਰ ਵਿੱਚ ਇੱਕ ਦੁਕਾਨ ਦੇ ਬਾਹਰ ਬਹਿ ਕੇ ਉਹ ਆਪਣੀ ਥਕਾਨ ਨੂੰ ਥੋੜਾ ਘੱਟ ਕਰਨ ਦੀ ਕੋਸ਼ਿਸ਼ ਕਰ ਰਹੀ ਸੀ। ਉਦੋਂ ਹੀ ਹਰਦੀਪ ਦੇ ਪਿੱਛੋਂ ਇੱਕ ਆਵਾਜ਼ ਆਈ, ਬੀਜੀ, ਤੁਸੀਂ ਇੱਥੇ ਕੀ ਕਰ ਰਹੇ ਹੋ? ਤਾਂ ਹਰਦੀਪ ਕੌਰ ਨੇ ਵੇਖਿਆ ਤਾਂ ਉਹਦੀ ਵੱਡੀ ਬਹੂ ਕਵਲ ਸਾਹਮਣੇ ਖੜੀ ਸੀ। ਕਵਲ ਨੇ ਪੁੱਛਿਆ, ਕੀ ਹੋਇਆ ਬੀਜੀ, ਕਿਉਂ ਰੋ ਰਹੇ ਹੋ ਤੁਸੀਂ? ਸਾਰਾ ਕੁਝ ਠੀਕ ਆ ਨਾ? ਉਦੋਂ ਹੀ ਹਰਦੀਪ ਕੌਰ ਬੋਲੀ, ਕਵਲ ਪੁੱਤ, ਮੈਨੂੰ ਮਾਫ ਕਰ ਦੇ, ਮੈਂ ਤੇਰੀ ਦੋਸ਼ੀ ਆ। ਨਹੀਂ ਬੀਜੀ, ਤੁਸੀਂ ਕਿਉਂ ਮੇਰੇ ਕੋਲੋਂ ਮਾਫੀ ਮੰਗ ਰਹੇ ਹੋ? ਤੁਸੀਂ ਮੇਰੇ ਨਾਲੋਂ ਵੱਡੇ ਹੋ। ਕਵਲ ਨੇ ਕਿਹਾ, ਬਸ ਹੁਣ ਰੋਣਾ ਬੰਦ ਕਰੋ ਤੇ ਮੈਨੂੰ ਦੱਸੋ ਕੀ ਹੋਇਆ। ਉਦੋਂ ਹੀ ਹਰਦੀਪ ਕੌਰ ਨੇ ਪਿੰਦਰ ਦੀਆਂ ਸਾਰੀਆਂ ਗੱਲਾਂ ਉਹਨੂੰ ਦੱਸੀਆਂ ਕਿ ਕਿਵੇਂ ਪਿੰਦਰ ਨੇ ਉਹਦੀ ਜ਼ਿੰਦਗੀ ਨਰਕ ਬਣਾ ਦਿੱਤੀ ਤੇ ਧੱਕੇ ਮਾਰ ਕੇ ਉਹਨੂੰ ਘਰੋਂ ਬਾਹਰ ਕੱਢ ਦਿੱਤਾ। ਕਵਲ ਨੇ ਕਿਹਾ, ਤੁਸੀਂ ਚਿੰਤਾ ਨਾ ਕਰੋ, ਹਜੇ ਤੁਹਾਡੀ ਦੂਸਰੀ ਧੀ ਜੀਂਦੀ ਆ। ਚਲੋ ਤੁਸੀਂ ਮੇਰੇ ਘਰ ਚਲੋ। ਇਹ ਬੋਲ ਕੇ ਕਵਲ ਆਪਣੇ ਨਾਲ ਆਪਣੇ ਘਰ ਲੈ ਗਈ। ਮਨਿੰਦਰ ਆਪਣੀ ਮਾਂ ਨੂੰ ਵੇਖ ਕੇ ਬਹੁਤ ਖੁਸ਼ ਹੋਇਆ। ਹਰਦੀਪ ਕੌਰ ਮਨਿੰਦਰ ਕੋਲੋਂ ਵੀ ਆਪਣੇ ਕੀਤੇ ਦੀ ਮਾਫੀ ਮੰਗਣ ਲੱਗੀ ਤੇ ਹਰਦੀਪ ਕੌਰ ਨੂੰ ਹੁਣ ਸਾਰਾ ਕੁਝ ਸਮਝ ਆ ਗਿਆ ਕਿ ਹਰ ਚਮਕਦੀ ਹੋਈ ਚੀਜ਼ ਸੋਨਾ ਨਹੀਂ ਹੁੰਦੀ। ਫਿਰ ਤਿੰਨੇ ਮਾਂ ਪੁੱਤ ਤੇ ਬਹੂ ਖੁਸ਼ੀ-ਖੁਸ਼ੀ ਇਕੱਠੇ ਰਹਿਣ ਲੱਗੇ। ਸੋ ਦੋਸਤੋ, ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਆ, ਨੀਚੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਇਹੋ ਜਿਹੀਆਂ ਹੋਰ ਵਧੀਆ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।